ਬਾਈ।
ਪਾਲੇ, ਬੈਠ ਤੂੰ 2 ਮਿੰਟ, ਮੈਂ ਇੱਕ ਜ਼ਰੂਰੀ ਕਾਲ ਕਰ ਆਵਾਂ ਯਾਰ।
ਆ ਲਓ ਵੀਰੇ ਚਾਹ। ਨਾਲੇ ਅੱਜ ਕਿਵੇਂ ਆ ਗਏ? ਤੁਸੀਂ ਤਾਂ ਆਉਂਦੇ ਵੀ ਨਹੀਂ।
ਉਹ ਨਹੀਂ ਭਾਬੀ, ਤੁਹਾਨੂੰ ਪਤਾ ਹੈ ਨਾ ਮੇਰਾ ਨਵਾਂ ਘਰ ਪਈ ਜਾਂਦਾ ਸੀ, ਉਸੇ 'ਚ ਹੀ ਬਿਜ਼ੀ ਸੀਗਾ ਮੈਂ।
ਪੈ ਗਿਆ?
ਹਾਂਜੀ, ਬਸ ਉਸੇ ਦੇ ਮੂਰਤ ਦਾ ਹੀ ਬਾਈ ਨੂੰ ਕਹਿਣ ਆਇਆ ਸੀ।
ਫਿਰ ਤੇ ਵਧਾਈਆਂ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਭਾਬੀ। ਪਰ ਬਾਈ ਤਾਂ ਕਹਿੰਦਾ ਉਹਨੂੰ ਟਾਈਮ ਹੀ ਨਹੀਂ ਲੱਗਣਾਗਾ, ਕੱਲ ਉਹਨਾਂ ਦਾ ਕੋਈ ਜ਼ਰੂਰੀ ਕੰਮ ਆ, ਉਹ ਉਧਰ ਜਾ ਰਹੇ ਨੇ।
ਚੱਲ ਕੋਈ ਨਹੀਂ ਵੀਰੇ, ਤੁਹਾਨੂੰ ਪਤਾ ਤਾਂ ਹੈਗਾ ਉਹ ਬਿਜ਼ੀ ਹੁੰਦੇ ਆ, ਨਾਲੇ ਉਹ ਤਾਂ ਘਰੇ ਵੀ ਬਹੁਤ ਘੱਟ ਹੀ ਹੁੰਦੇ ਆ।
ਉਹ ਤਾਂ ਤੁਹਾਡੀ ਗੱਲ ਸਹੀ ਹੈ ਭਾਬੀ, ਪਰ ਪੈਸਾ ਆਉਣ ਕਾਰਨ ਬਾਈ ਦਾ ਸੁਭਾਅ ਵੀ ਥੋੜਾ ਚੇਂਜ ਹੋ ਗਿਆ। ਸਾਰਾ ਕੁਝ ਪੈਸਾ ਹੀ ਨਹੀਂ ਹੁੰਦਾਗਾ, ਉਹਦਾ ਪੈਸੇ ਕਾਰਨ ਰਿਸ਼ਤੇ ਵੀ ਭੁੱਲ ਗਏ।
ਸਹੀ ਕਿਹਾ ਵੀਰੇ ਤੁਸੀਂ। ਕਈ ਵਾਰੀ ਤਾਂ ਮੈਂ ਵੀ ਇਹੀ ਸੋਚਦੀ ਆ ਕਿ ਰੱਬ ਸਾਨੂੰ ਇੰਨਾ ਪੈਸਾ ਨਾ ਹੀ ਦਿੰਦਾ, ਅਸੀਂ ਗਰੀਬ ਹੀ ਠੀਕ ਸੀ। ਪੈਸੇ ਨੇ ਤਾਂ ਸਾਡੇ ਰਿਸ਼ਤੇ ਵੀ ਛੁਡਾਤੇ ਸਾਡੇ ਤੋਂ। ਪਹਿਲਾਂ ਆਪਣਾ ਇੱਕ ਹੀ ਘਰ ਹੁੰਦਾ ਸੀ, ਆ ਪੈਸੇ ਦੇ ਚੱਕਰ 'ਚ ਹੀ ਤਾਂ ਉਹਨਾਂ ਨੇ ਇੰਨਾ ਵੱਡਾ ਘਰ ਲੈ ਲਿਆ। ਬਾਕੀ ਕੋਈ ਨਾ, ਪੈਸਿਆਂ ਤੋਂ ਜ਼ਰੂਰੀ ਨਾ ਰਿਸ਼ਤੇ ਹੁੰਦੇ ਆ। ਇਹ ਗੱਲ ਉਹਨਾਂ ਨੂੰ ਅੱਜ ਨਹੀਂ ਤੇ ਕੱਲ ਜ਼ਰੂਰ ਸਮਝ ਆਊਗੀ।
ਠੀਕ ਹੈ ਜੀ।
ਗਿਆ ਪਾਲਾ?
ਹਾਂਜੀ। ਤੁਸੀਂ ਅੰਦਰ ਕੀ ਕਰਦੇ ਸੀ?
ਉਹ ਯਾਰ, ਮੇਰਾ ਜੀ ਨਹੀਂ ਸੀ ਉਹਦੇ ਕੋਲੇ ਬੈਠਣ ਦਾ, ਤਾਂ ਕਰਕੇ ਮੈਂ ਤਾਂ ਅੰਦਰ ਵਗ ਗਿਆ ਸੀ।
ਉਹ ਤਾਂ ਸਪੈਸ਼ਲ ਤੁਹਾਨੂੰ ਮਿਲਣ ਆਏ ਸੀ।
ਉਹ ਯਾਰ, ਮੈਨੂੰ ਸਭ ਪਤਾ ਹੈ ਕਿਹੜਾ ਮੈਨੂੰ ਮਿਲਣ ਆਇਆ ਸੀ।
ਨਾਲੇ ਕੱਲ ਕਿਹੜੀ ਪੂਜਾ ਤੇ ਜਾਣਾ ਆਪਾਂ?
ਕੋਈ ਨਹੀਂ।
ਫਿਰ ਝੂਠ ਕਿਉਂ ਬੋਲਿਆ ਤੁਸੀਂ?
ਯਾਰ, ਮੇਰਾ ਨਹੀਂ ਮਨ ਹੈਗਾ ਉੱਥੇ ਜਾਣ ਦਾ।